ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਹਿਲਾਂ ਤਾਂ ਮੈਂ ਤੁਹਾਡਾ ਆਪਣਾ ਯਾਦ ਮੁਦਕੀ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਜੀ, ਸਾਡੇ ਕੋਲ ਜਿਹੜੇ ਰੰਗ ਵਰਤੇ ਜਾ ਰਹੇ ਆ, ਇੱਕਦਮ ਸਾਫ਼ ਸੁਥਰੇ ਰੰਗ, ਜਮਾਂ ਮੁਲਾਇਮ ਤੇ ਆਰਗੈਨਿਕ ਰੰਗ ਵਰਤਦੇ ਅਸੀਂ। ਸੋ ਇਹ ਰੰਗ ਹਰ ਦੁਕਾਨਦਾਰ ਜਿਹੜੇ ਆ ਸਾਡੇ ਇੱਥੇ ਬਾਜ਼ਾਰ ਵਿੱਚ ਆ, ਸਾਰੇ ਰੰਗ ਵਧੀਆ ਵਰਤ ਰਹੇ ਆ। ਸੋ ਕੋਈ ਵੀ ਰੰਗ ਐਦਾਂ ਨਹੀਂ ਹੋਊਗਾ ਕਿ ਮਿੱਟੀ ਤਰ੍ਹਾਂ ਹੋਊਗਾ। ਸੋ ਹੋਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਇਹ ਬਹੁਤ ਵਧੀਆ ਤਿਉਹਾਰ ਆ, ਪਿਆਰਾਂ ਦਾ ਤਿਉਹਾਰ ਆ। ਸੋ ਇੱਕ ਦੂਜੇ ਨੂੰ ਸਾਰੇ ਰੰਗ ਲਾ ਕੇ ਅੱਜ ਜਸ਼ਨ ਮਨਾ ਰਹੇ ਆ, ਹੋਲੀ ਮਨਾ ਰਹੇ ਆ। ਸੋ ਸਭ ਨੂੰ ਵਧਾਈਆਂ ਜੀ ਹੋਲੀ ਦੀਆਂ।
ਤਿਉਹਾਰ ਮਨਾ ਰਹੇ ਆ ਤੁਸੀਂ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ। ਅਸੀਂ ਸਾਰੇ ਬਹੁਤ ਹੀ ਆਨੰਦ ਮਾਣ ਰਹੇ ਹਾਂ। ਸਾਰੇ ਜਣੇ ਚਾਚੇ ਤਾਏ ਰਲ ਕੇ ਹੀ ਹੋਲੀ ਦਾ ਮਤਲਬ ਖੇਡ ਰਹੇ ਹਾਂ। ਸਾਰੇ ਪੰਜਾਬ ਸਰਕਾਰ ਨੂੰ ਤੇ ਆਪਣੇ ਸਾਰੇ ਇਲਾਕਾ ਵਾਸੀਆਂ ਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ ਜੀ।
ਹੋਲੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦਾ?
ਹੋਲੀ ਦਾ ਜੀ ਬਹੁਤ ਵਧੀਆ ਇੰਜੋਏ ਕੀਤਾ ਜੀ ਅਸੀਂ।
ਹੋਲੀ ਕਿਸ ਕਾਰਨ ਮਨਾਈ ਜਾਂਦੀ ਆ?
ਹੋਲੀ ਜੀ ਹਰਨਾਕਸ਼ ਭਗਵਾਨ ਹੋਏ ਆ ਜੀ। ਹਰਨਾਕਸ਼ ਦੁਸ਼ਟ ਸੀ ਮੇਰੇ ਹਿਸਾਬ ਨਾਲ ਜੀ। ਉਹਨਾਂ ਦਾ ਮੁੰਡਾ ਸੀਗਾ ਜੀ ਇੱਕ ਪ੍ਰਹਿਲਾਦ ਭਗਤ, ਤੇ ਉਹ ਉਹਨੂੰ ਮਾਰਨਾ ਚਾਹੁੰਦੇ ਸੀਗੇ ਪ੍ਰਹਿਲਾਦ ਨੂੰ। ਤੇ ਉਹਨਾਂ ਦੀ ਭੈਣ ਸੀਗੀ, ਹਰਨਾਕਸ਼ ਦੀ ਭੈਣ ਸੀ ਹੋਲਿਕਾ, ਤੇ ਉਹਦੇ ਕੋਲ ਇੱਕ ਇਸ ਤਰ੍ਹਾਂ ਦਾ ਸੂਟ ਸੀਗਾ ਜੀ, ਤੇ ਜਿਹਦੇ ਨਾਲ ਉਹ ਅੱਗ ਨਾਲ ਮੱਚ ਨਹੀਂ ਸਕਦੀ ਸੀਗੀ। ਤੇ ਹਰਨਾਕਸ਼ ਨੇ ਉਹਨੂੰ ਮਾਰਨ ਵਾਸਤੇ ਪ੍ਰਹਿਲਾਦ ਨੂੰ, ਤੇ ਉਹਨੇ ਇੱਕ ਨਾ ਚਿਤਾ ਤਿਆਰ ਕੀਤੀ। ਚਿਤਾ ਦੇ ਉੱਤੇ ਉਹਨੇ ਹੋਲਿਕਾ ਨੂੰ ਬਹਾਤਾ, ਹੋਲਿਕਾ ਦੀ ਗੋਦ 'ਚ ਪ੍ਰਹਿਲਾਦ ਬਹਿ ਗਿਆ। ਤੇ ਬਾਅਦ ਵਿੱਚ ਕੀ ਹੋਣਾ ਸੀਗਾ, ਤੇ ਉਹ ਹੋਲਿਕਾ ਨੇ ਉਹ ਸੂਟ ਪਾ ਲਿਆ ਜਿਹਦੇ ਨਾਲ ਉਹ ਮੱਚ ਨਹੀਂ ਸਕਦੀ ਸੀ। ਪਰ ਹੋਇਆ ਕਿ ਜਦੋਂ ਪ੍ਰਹਿਲਾਦ ਨੂੰ ਲੈ ਕੇ ਉਹ ਮਤਲਬ ਚਿਤਾ ਦੇ ਵਿੱਚ ਬੈਠ ਗਈ ਤਾਂ ਉਹ ਮੱਚ ਗਿਆ। ਮਤਲਬ ਹੋਲਿਕਾ ਮਤਲਬ ਮੱਚ ਗਈ, ਪਰ ਪ੍ਰਹਿਲਾਦ ਬਚ ਗਿਆ। ਉਹਦੀ ਖੁਸ਼ੀ ਵਿੱਚ ਮਤਲਬ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ।